ਦੁੱਖ ਦਾ ਮੂਲ ਕਾਰਨ ਇੱਛਾ। ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਹੁੰਦੀ। ਇੱਛਾਵਾਂ ਦਾ ਪ੍ਰਵਾਹ, ਨਦੀ, ਦਰਿਆ, ਇੱਛਾਵਾਂ ਵੱਧਦੀਆਂ ਜਾ ਰਹੀਆਂ ਨੇ, ਦੁੱਖ ਵੱਧਦੇ ਜਾ ਰਹੇ ਨੇ, ਵੱਧਦੇ ਜਾ ਰਹੇ ਨੇ। ਅਗਰ ਇਹ ਇੱਕ ਬੜੀ ਪ੍ਰਬਲ ਸਚਾਈ ਹੈ ਕਿ ਸਾਰਾ ਸੰਸਾਰ ਦੁਖੀ ਹੈ, ਤਾਂ ਹਰ ਵਿਅਕਤੀ ਦੇ ਅੰਦਰ ਇੱਛਾ ਦੇ ਦਰਿਆ ਪਏ ਚੱਲਦੇ ਨੇ, ਹੋਰ ਕੀ ਹੈ? ਮੰਗਾਂ ਦੇ ਦਰਿਆ ਪਏ ਚੱਲਦੇ ਨੇ। ਜੋ ਕੁਝ ਮਿਲਿਆ ਅੱਜ ਤੱਕ ਸਾਨੂੰ, ਸਾਡੀ ਮੰਗਾਂ ਨੇ, ਤੇ ਮੰਗਾਂ ਹੋਰ ਰੋਜ਼ ਵੱਧਦੀਆਂ ਜਾ ਰਹੀਆਂ ਨੇ। ਇਹਨਾਂ ਹੀ ਮੰਗਾਂ ਨੇ, ਇਹਨਾਂ ਹੀ ਇੱਛਾਵਾਂ ਨੇ ਬਾਰ-ਬਾਰ ਜਨਮ ਕਰਾਈ ਜਾਣਾ ਹੈ, ਕਿਉਂਕਿ ਇੱਛਾਵਾਂ ਜੋ ਬਥੇਰੀਆਂ ਨੇ ਤੇ ਜੀਵਨ ਛੋਟਾ ਹੈ। ਇਹ ਸਾਰੀਆਂ ਮੰਗਾਂ ਪੂਰੀਆਂ ਹੋਵਣ, ਇਹਦੇ ਲਈ ਜੀਵਨ ਛੋਟਾ ਹੈ। ਤੋ ਪ੍ਰਭੂ ਹੋਰ ਜਨਮ ਦਿੰਦਾ ਹੈ, ਹੋਰ ਜਨਮ ਦਿੰਦਾ ਹੈ, ਹੋਰ ਜਨਮ ਦਿੰਦਾ ਹੈ, ਪਰ ਹੋਰ ਹੋਰ ਜਨਮ ਦੇ ਵਿੱਚ ਹੋਰ ਹੋਰ ਇੱਛਾਵਾਂ ਵੀ ਨਾਲ ਨਾਲ ਜਨਮ ਲੈਂਦੀਆਂ ਜਾ ਰਹੀਆਂ ਨੇ। ਤੋ ਇੱਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ। ਉਮੀਦ ਹੈ ਗੱਲ ਪਕੜ ਦੇ ਚ ਆਈ। ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ। ਤੇ ਜਨਮ ਤੇ ਮਰਨ ਦੇ ਪ੍ਰਵਾਹ ਨੂੰ ਅਗਰ ਰੋਕਣਾ ਹੈ, ਨਾ ਹੋਵੇ, ਇਹ ਨਾ ਹੋਵੇ, ਤਾਂ ਫਿਰ ਮਹਾਰਾਜ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਇਹ ਤੇ ਬੜਾ ਔਖਾ ਕੰਮ ਹੈ, ਬਸ ਇਹੀ ਔਖਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲਪਣੇ ਦੀ ਗੱਲ ਕਰਦੇ ਨੇ। ਕਹਿੰਦੇ ਨੇ, ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ, ਕਰਮ ਕਿਉਂ ਕਰੇਗਾ, ਲੋੜ ਕੀ ਹੈ? ਫਲ ਦੀ ਇੱਛਾ ਪਹਿਲੇ ਰੱਖਦੇ ਹਾਂ, ਕਰਮ ਬਾਅਦ ਦੇ ਚ ਕਰਦੇ। ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ, ਬੀਜ ਬਾਅਦ ਦੇ ਚ ਬੋਂਦਾ ਹੈ। ਫਲ ਦੀ ਇੱਛਾ ਪਹਿਲੇ ਰੱਖਦਾ ਹੈ, ਦੁਕਾਨਦਾਰ ਦੁਕਾਨ ਬਾਅਦ ਦੇ ਚ ਖੋਲ੍ਹਦਾ ਹੈ, ਬਿਜ਼ਨਸ ਬਾਅਦ ਦੇ ਚ ਕੋਈ ਆਰੰਭ ਕਰਦਾ ਹੈ, ਇੱਛਾ ਪਹਿਲੇ। ਫਲ ਤੋਂ ਰਹਿਤ ਹੋ ਜਾਏ ਮਨੁੱਖ, ਤਾਂ ਕਰਮ ਤੋਂ ਰਹਿਤ ਹੋ ਜਾਏਗਾ। ਐਸਾ ਯੂਰਪੀਅਨ ਵਿਦਵਾਨ ਕਹਿੰਦੇ ਨੇ, ਸਾਰੇ ਦੇ ਸਾਰੇ। ਕਰਮਾਂ ਦੀ ਗਤੀ ਚੱਲਦੀ ਹੈ ਫਲ ਦੀ ਇੱਛਾ ਨਾਲ।
ਤੇ ਹੁਣ ਸਤਿਗੁਰ ਦੀ ਬਾਣੀ ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਜਦ ਕੀਰਤਨ ਸੁਣਨ ਬੈਠਾ ਹੈ, ਕੀਰਤਨ ਕਰਨ ਬੈਠਾ ਹੈ, ਪਾਠ ਕਰਨ ਬੈਠਾ ਹੈ ਜਾਂ ਪਾਠ ਸੁਣਨ ਬੈਠਾ ਹੈ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਬਿਲਕੁਲ ਕੋਈ ਇੱਛਾ ਨਾ ਰੱਖੇ, ਬਸ ਕਰਮ ਕਰੇ, ਬਸ ਜਪ ਕਰੇ, ਬਸ ਬਾਣੀ ਜਪੇ, ਬਸ ਕੀਰਤਨ ਕਰੇ, ਬਸ ਕੀਰਤਨ ਸੁਣੇ। ਫਲ ਦੀ ਇੱਛਾ ਰੱਖ ਕੇ ਸਾਰਾ ਜਗਤ ਕਰਮ ਕਰਦਾ ਹੈ, ਇਹਨਾਂ ਨੂੰ ਸੰਸਾਰੀ ਕਹਿੰਦੇ। ਇਹ ਤੇ ਆਮ ਲੋਕ ਨੇ, ਇਸੇ ਤਰ੍ਹਾਂ ਹੀ ਕਰਦੇ ਨੇ। ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਤੋਂ, ਫਲ ਦੀ ਇੱਛਾ ਤੋਂ। ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ, ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ, ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹਿੰਦਾ ਹੈ। ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ। ਫਿਰ ਜੀਵਨ ਤੇ ਸਮਾਪਤ ਹੋ ਜਾਂਦਾ, ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ, ਫਿਰ ਉਹ ਪ੍ਰਵਾਹ ਅਗਲਾ ਜਨਮ ਕਰਾ ਦੇਗਾ, ਹੋਰ ਅਗਲਾ ਜਨਮ ਕਰਾ ਦੇਗਾ। ਤੋ ਜੋ ਕੁਝ ਸਾਨੂੰ ਅੱਜ ਪ੍ਰਾਪਤ ਹੈ, ਮਿਲਿਆ ਹੋਇਆ ਹੈ, ਇਹ ਸਾਡੀ ਇੱਛਾ ਸੀ। ਸੁੱਖ ਮਿਲਿਆ ਤੇ ਸਾਡੀ ਇੱਛਾ ਸੀ, ਤੇ ਜਿਤਨੇ ਦੁੱਖ ਮਿਲੇ ਹੋਏ ਨੇ, ਇਹ ਵੀ ਸਾਡੀ ਇੱਛਾ ਹੀ ਸੀ। ਚੂੰਕਿ ਸੁੱਖ ਮੰਗਦੇ ਹਾਂ ਆਪਣੇ ਲਈ, ਦੁੱਖ ਮੰਗਦੇ ਹਾਂ ਦੂਜੇ ਦੇ ਲਈ, ਤੇ ਪਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ, ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ, ਤਾਂ ਦੇ ਸਕੇਗਾ। ਤੋ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ, ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ, ਤੇ ਪਰਮਾਤਮਾ ਮੰਗ ਪੂਰੀ ਕਰਦਾ ਹੈ, ਕੁਝ ਵੀ ਮੰਗੀਏ ਪੂਰੀ ਕਰਦਾ ਹੈ। ਆਖੈ ਮੰਗੇ ਦੇਹ ਦੇ, ਦਿੰਦਾ ਹੈ, ਐਸਾ ਤੇ ਨਹੀਂ ਨਾ ਦਿੰਦਾ ਹੋਏ। ਮਨੁੱਖ ਆਪਣੀ ਮੰਗ ਦੇ ਪ੍ਰਤੀ ਸਾਵਧਾਨ ਨਹੀਂ ਹੈ। ਮੈਂ ਇੱਕ ਸੂਫੀ ਫਕੀਰ ਅਤਾਰ ਦਾ ਜੀਵਨ ਪੜ੍ਹ ਰਿਹਾ ਸੀ। ਫਰਿਸ਼ਤੇ ਪ੍ਰਗਟ ਹੋਏ ਤੇ ਕਹਿਣ ਲੱਗੇ, ਫਕੀਰਾ ਤੂੰ ਕੁਛ ਮੰਗ ਲੈ।
ਤੇ ਫਕੀਰ ਕਹਿਣ ਲੱਗਾ, ਇੱਕੋ ਹੀ ਮੰਗ ਰਹਿ ਗਈ ਹੈ, ਜੇ ਤੁਸੀਂ ਪੂਰੀ ਕਰ ਸਕਦੇ ਹੋ ਤੇ ਕਰ ਦਿਓ, ਬਾਕੀ ਤੇ ਕੋਈ ਮੰਗ ਨਹੀਂ, ਇੱਕੋ ਹੀ ਮੰਗ ਹੈ। ਔਰ ਮੈਂ ਐਸਾ ਸਮਝਦਾ ਉਹ ਤੁਸੀਂ ਨਹੀਂ ਪੂਰੀ ਕਰ ਸਕਦੇ। ਇਹਦੇ ਨਾਲ ਫਰਿਸ਼ਤਿਆਂ ਨੂੰ ਚੋਟ ਲੱਗੀ, ਹੈ ਤੇ ਸਾਡੀ ਤੋਹੀਨ ਪਿਆ ਕਰਦਾ, ਇਹਦੀ ਝੋਲੀ 'ਚ ਅਸੀਂ ਵਰ ਪਾਉਣ ਵਾਸਤੇ ਆਏ ਹਾਂ, ਸਭ ਕੁਝ ਦੇਣ ਵਾਸਤੇ ਆਏ ਹਾਂ, ਜੋ ਮੰਗੋ ਦਿੰਦੇ ਹਾਂ। ਇਹ ਕਹਿੰਦਾ ਇੱਕੋ ਹੀ ਮੰਗ ਰਹਿ ਗਈ ਹੈ ਔਰ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਫਰਿਸ਼ਤਿਆਂ ਨੇ ਆਖਿਆ, ਇਹ ਇਲਜ਼ਾਮ ਤੇ ਤੂੰ ਸਾਡੇ ਤੇ ਬਾਅਦ ਵਿੱਚ ਲਾਵੀਂ ਜਦ ਅਸੀਂ ਦੇ ਨਾ ਸਕੀਏ। ਪਰ ਕਮਾਲ ਦੀ ਗੱਲ, ਕਸੂਰ ਹੋਇਆ ਨਹੀਂ ਸਾਥੋਂ, ਕਸੂਰ ਅਸੀਂ ਕੀਤਾ ਨਹੀਂ, ਸਜ਼ਾ ਪਹਿਲੇ ਦੇਣ ਲੱਗਾ। ਤੂੰ ਮੰਗ, ਅਸੀਂ ਦੇਵਾਂਗੇ। ਕੀ ਮੰਗ ਹੈ ਤੇਰੀ? ਇੱਕੋ ਹੀ ਮੰਗ ਹੈ ਮੇਰੀ, ਐ ਫਰਿਸ਼ਤੋ, ਮੇਰੇ ਹਿਰਦੇ 'ਚ ਕੋਈ ਮੰਗ ਰਵੇ ਨਾ, ਬਸ ਇੱਕੋ ਹੀ ਮੰਗ ਹੈ। ਤੇ ਅਤਾਰ ਕਹਿੰਦਾ ਫਰਿਸ਼ਤੇ ਚਲੇ ਗਏ, ਬਿਨਾਂ ਦਿੱਤਿਆਂ ਹੀ ਚਲੇ ਗਏ। ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ, ਕੋਈ ਦੇਵੀ ਦੇਵਤਾ ਇੱਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ, ਕੇਵਲ ਪਰਮਾਤਮਾ ਹੀ ਕਰ ਸਕਦਾ ਹੈ। ਜਦ ਉਹ ਮਿਲਦਾ ਹੈ ਫਿਰ ਇੱਛਾ ਨਹੀਂ ਰਹਿੰਦੀ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲਓ ਪੂਰੀ ਨਹੀਂ ਆਉਂਦੀ। ਕਿਉਂ? ਇੱਕ ਪੂਰੀ ਹੁੰਦੀ ਹੈ, 10-20 ਨੂੰ ਜਨਮ ਦੇ ਜਾਂਦੀ ਹੈ, ਉਹ ਤੇ ਪ੍ਰਵਾਹ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਉਹਦੇ 'ਚ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ, ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ। ਇੱਛਾਵਾਂ ਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ। ਇਹ ਮੂਲ ਗੱਲ ਕਿਧਰੇ ਸਮਝ ਚ ਆ ਜਾਏ ਤਾਂ ਫਿਰ ਪਾਠ ਕਰਨ ਲੱਗਿਆਂ, ਜਪ ਕਰਨ ਲੱਗਿਆਂ, ਕੱਲ ਦੀ ਗੱਲ ਛੱਡੋ, ਅੱਜ ਹੀ ਆਨੰਦ ਮਿਲੇਗਾ, ਹੁਣੇ ਹੀ ਆਨੰਦ ਮਿਲੇਗਾ। ਇਸੇ ਨੂੰ ਬਾਬੇ ਫਰੀਦ ਨੇ ਕਿਹਾ, ਆਜ ਮਿਲਾਵਾ ਸ਼ੇਖ ਫਰੀਦ। ਅੱਜ ਕਿਉਂ ਕੱਲ ਤੇ ਛੱਡਣਾ ਹੈ, ਕਿਉਂ ਅਗਲੇ ਜਨਮ ਤੇ ਛੱਡਣਾ ਹੈ? ਆਜ ਮਿਲਾਵਾ ਸ਼ੇਖ ਫਰੀਦ ਢਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਇਹ ਮਨ ਨੂੰ ਮਛਰਾਣ ਵਾਲੀਆਂ ਇੱਛਾਵਾਂ, ਵਾਸ਼ਨਾਵਾਂ, ਕਾਮਨਾਵਾਂ ਰੋਕ ਇਹਨਾਂ, ਪਰੇ ਸੁੱਟ।
ਇਹ ਅਗਰ ਪ੍ਰਵਾਹ ਚੱਲਦਾ ਰਿਹਾ ਤਾਂ ਜਨਮ ਮਰਨ ਦਾ ਪ੍ਰਵਾਹ ਚੱਲਦਾ ਰਹੇਗਾ। ਇਹ ਪ੍ਰਵਾਹ ਚੱਲਦਾ ਰਿਹਾ ਤਾਂ ਦੁੱਖਾਂ ਦਾ ਪ੍ਰਵਾਹ ਵੀ ਨਾਲ ਚੱਲਦਾ ਰਹੇਗਾ। ਤਾਂ ਪਤਾ ਹੈ ਦਰਿਆ ਦੇ ਵਿੱਚ ਕੀ ਹੁੰਦਾ ਹੈ? ਪ੍ਰਵਾਹ ਹੁੰਦਾ ਹੈ। ਪਾਣੀ ਅੱਗੇ ਗਿਆ, ਫਿਰ ਪਿੱਛੇ, ਫਿਰ ਪਿੱਛੇ, ਹੋਰ ਪਾਣੀ, ਹੋਰ ਪਾਣੀ। ਇਸ ਵਾਸਤੇ ਇੱਕ ਮਹਾਨ ਦਾਰਸ਼ਨਿਕ ਹੈਗਾ ਤੇ ਨਾਸਤਿਕ ਸੀ, ਨੀਤਸ਼ੇ। ਉਹ ਕਹਿੰਦਾ ਹੈ, ਇੱਕ ਨਦੀ ਵਿੱਚ ਦੋ ਦਫਾ ਉਸ ਨਦੀ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਕਿਉਂ? ਜਦ ਦੁਬਾਰਾ ਮੈਂ ਉੱਥੋਂ ਪਾਰ ਹੋਵਾਂਗਾ, ਪਤਾ ਨਹੀਂ ਕਿਤਨਾ ਪਾਣੀ ਵਹਿ ਗਿਆ। ਇਹ ਉਹ ਨਦੀ ਥੋੜ੍ਹੀ ਹੈ। ਜਿਸ ਵਕਤ ਮੈਂ ਪਹਿਲੇ ਪਾਰ ਕੀਤਾ ਸੀ, ਕੁਝ ਹੋਰ ਪਾਣੀ ਸੀ। ਕਿਤਨਾ ਪ੍ਰਵਾਹ ਵਹਿ ਗਿਆ ਤੇ ਹੋਰ ਪਾਣੀ ਹੈ, ਤੇ ਉਹ ਨਦੀ ਨਹੀਂ ਹੈ। ਭਾਵੇਂ ਨਦੀ ਦਾ ਨਾਂ ਵੀ ਉਹੀ ਹੈ ਤੇ ਲੋਕੀ ਸਮਝਦੇ ਪਏ ਨੇ ਉਹੀ ਨਦੀ ਹੈ, ਉਹ ਤੇ ਪਤਾ ਨਹੀਂ ਕਿਤਨਾ ਪ੍ਰਵਾਹ ਲੰਘ ਗਿਆ, ਲੰਘ ਗਿਆ। ਚਲਦਿਆਂ ਹੋਇਆਂ, ਨਦੀ ਨੂੰ ਪਾਰ ਕਰਦਿਆਂ ਹੋਇਆਂ ਵੀ ਅਖੀਰਲੀ ਕਿਨਾਰੇ ਤੱਕ ਇੱਕ ਨਦੀ ਨਹੀਂ ਆਉਂਦੀ। ਇੰਜ ਕਹਿ ਲੋ ਸੈਂਕੜੇ ਨਦੀਆਂ ਲੰਘ ਗਈਆਂ, ਕਿਤਨਾ ਪ੍ਰਵਾਹ ਲੰਘ ਗਿਆ, ਪਾਣੀ ਦਾ ਕਿਤਨਾ ਪ੍ਰਵਾਹ ਲੰਘ ਗਿਆ। ਇੱਕ ਇੱਛਾ ਪੂਰੀ ਹੋ ਗਈ, ਪ੍ਰਵਾਹ ਲੰਘ ਗਿਆ। ਇੱਕ ਨਹੀਂ ਪੂਰੀ ਹੋਈ, ਬੜੇ ਤੜਪੇ, ਨਿਰਾਸ਼ ਹੋ ਗਏ, ਲੰਘ ਗਏ। ਕਿਧਰੇ ਇੱਛਾ ਪੂਰੀ ਹੋਈ ਤੇ ਉਹਦੇ ਪਿੱਛੇ ਇੱਛਾਵਾਂ ਆਈਆਂ, ਕਿਧਰੇ ਇੱਛਾ ਤੋਂ ਨਿਰਾਸ਼ ਹੋਏ ਤੇ ਇੱਕ ਹੋਰ ਇੱਛਾ ਆ ਗਈ। ਇਸ ਤਰ੍ਹਾਂ ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਜਿਨ੍ਹਾਂ ਨੇ ਵੀ ਕਾਮਨਾਵਾਂ ਦਾ ਅਧਿਐਨ ਕੀਤਾ ਹੈ, ਇੱਛਾਵਾਂ ਦਾ ਅਧਿਐਨ ਕੀਤਾ ਹੈ, ਤਮਾਮ ਅਵਤਾਰੀ ਪੁਰਸ਼ ਕਹਿੰਦੇ ਨੇ ਇਹ ਦੁੱਖ ਦਾ ਕਾਰਨ ਹੈ।